ਅਸੀਂ ਅੱਜ ਗੱਲ ਕਰਾਂਗੇ 10 ਅਜਿਹੀਆਂ ਸਬਜ਼ੀਆਂ ਦੇ ਬਾਰੇ ਦੇ ਵਿੱਚ ਜਿਹੜੀਆਂ ਕਿ ਡਾਇਬਟਿਕ ਪੇਸ਼ੈਂਟ ਨੂੰ ਬਿਲਕੁਲ ਵੀ ਨਹੀਂ ਖਾਣੀਆਂ ਚਾਹੀਦੀਆਂ, ਕਿਉਂਕਿ ਜੇਕਰ ਇਹ ਸਬਜ਼ੀਆਂ ਡਾਇਬਟਿਕ ਪੇਸ਼ੈਂਟ ਖਾਂਦੇ ਨੇ ਤਾਂ ਉਹਨਾਂ ਦੇ ਅੰਦਰ ਡਾਇਬਟੀਜ਼ ਬਹੁਤ ਤੇਜ਼ੀ ਨਾਲ ਵੱਧ ਸਕਦੀ ਹੈ ਤੇ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਸਕਦੀ ਹੈ। ਚਲੋ ਜਾਣਦੇ ਹਾਂ ਅੱਜ ਦੀ ਇਸ ਇੰਟਰਸਟਿੰਗ ਵੀਡੀਓ ਦੇ ਵਿੱਚ ਇਹਨਾਂ ਸਬਜ਼ੀਆਂ ਦੀ ਪੂਰੀ ਡਿਟੇਲ ਦੇ ਬਾਰੇ। Diebetes ਨੂੰ ਮੈਨੇਜ ਕਰਨ ਲਈ ਸਹੀ ਖਾਣਾ ਪੀਣਾ ਤੇ ਰੈਗੂਲਰ ਐਕਸਰਸਾਈਜ਼ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਬੀਇੰਗ ਡਾਇਬਟਿਕ ਪੇਸ਼ੈਂਟ ਸਾਨੂੰ ਬਹੁਤ ਜ਼ਿਆਦਾ ਕੌਨਸ਼ੀਅਸ ਰਹਿਣ ਦੀ ਜ਼ਰੂਰਤ ਹੈ ਕਿ ਕਿਹੜੀ ਚੀਜ਼ ਅਸੀਂ ਖਾਣੀ ਹੈ ਤੇ ਕਿਹੜੀ ਚੀਜ਼ ਅਸੀਂ ਨਹੀਂ ਖਾਣੀ। ਡਾਇਰੈਕਟਲੀ ਇਹ ਚੀਜ਼ਾਂ ਸਾਡੇ ਬਲੱਡ ਸ਼ੂਗਰ ਨੂੰ ਇੰਪੈਕਟ ਕਰ ਸਕਦੀਆਂ ਨੇ। ਆਮ ਤੌਰ ਤੇ ਜਿਨ੍ਹਾਂ ਸਬਜ਼ੀਆਂ ਵਿੱਚ ਕਾਰਬੋਹਾਈਡਰੇਟਸ ਬਹੁਤ ਘੱਟ ਮਾਤਰਾ ਵਿੱਚ ਪਾਈ ਜਾਂਦੀ ਹੈ ਜਾਂ ਜਿਨ੍ਹਾਂ ਸਬਜ਼ੀਆਂ ਵਿੱਚ ਕੰਪਲੈਕਸ ਟਾਈਪ ਦੇ ਕਾਰਬੋਹਾਈਡਰੇਟਸ ਪਾਏ ਜਾਂਦੇ ਨੇ ਜਾਂ ਜਿਨ੍ਹਾਂ ਸਬਜ਼ੀਆਂ ਵਿੱਚ ਫਾਈਬਰ ਜ਼ਿਆਦਾ ਪਾਏ ਜਾਂਦੇ ਨੇ, ਇਹ ਸਬਜ਼ੀਆਂ ਡਾਇਬਟੀਜ਼ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀਆਂ ਨੇ। ਦੂਜੇ ਪਾਸੇ ਕੁਝ ਸਬਜ਼ੀਆਂ ਅਜਿਹੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਵਿੱਚ ਕਾਰਬੋਹਾਈਡਰੇਟਸ ਜ਼ਿਆਦਾ ਮਾਤਰਾ ਵਿੱਚ ਪਾਈ ਜਾਂਦੀ ਹੈ, ਜਿਨ੍ਹਾਂ ਵਿੱਚ ਸਿੰਪਲ ਸ਼ੂਗਰ ਹੈ ਜ਼ਿਆਦਾ ਹੁੰਦਾ ਹੈ ਜਾਂ ਫਾਈਬਰ ਹੈ ਜਿਹੜਾ ਉਹ ਘੱਟ ਪਾਇਆ ਜਾਂਦਾ ਹੈ। ਅਜਿਹੀਆਂ ਸਬਜ਼ੀਆਂ ਤੁਹਾਡੇ ਬਲੱਡ ਸ਼ੂਗਰ ਨੂੰ ਬਹੁਤ ਜ਼ਿਆਦਾ ਵਧਾ ਸਕਦੀਆਂ ਨੇ ਤੇ ਬਹੁਤ ਜ਼ਿਆਦਾ ਨੁਕਸਾਨ ਵੀ ਪਹੁੰਚਾ ਸਕਦੀਆਂ ਨੇ। ਤਾਂ ਸਭ ਤੋਂ ਪਹਿਲਾਂ ਜਿਹੜੀ ਚੀਜ਼ ਤੁਹਾਨੂੰ ਡਾਇਬਟਿਕ ਪੇਸ਼ੈਂਟ ਹੋਣ ਦੇ ਨਾਤੇ ਬਿਲਕੁਲ ਵੀ ਨਹੀਂ ਖਾਣੀ ਚਾਹੀਦੀ ਹੈ, ਉਹ ਹੈ ਮੱਕੀ। ਜੀ ਹਾਂ ਦੋਸਤੋ, ਮੱਕੀ ਇੱਕ ਅਜਿਹੀ ਚੀਜ਼ ਹੈ ਜਿਸ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਕਾਰਬੋਹਾਈਡਰੇਟਸ ਹੈ ਜਿਹੜਾ ਉਹ ਪਾਇਆ ਜਾਂਦਾ ਹੈ ਤੇ ਕੰਪੈਰੀਟਿਵਲੀ ਫਾਈਬਰ ਬਹੁਤ ਘੱਟ ਮਾਤਰਾ ਵਿੱਚ ਪਾਇਆ ਜਾਂਦਾ ਹੈ। ਜੇਕਰ ਅਸੀਂ ਗੱਲ ਕਰੀਏ ਸਵੀਟ ਕੋਰਨ ਦੀ, ਜਿਹੜੀ ਕਿ ਅੱਜ ਕੱਲ੍ਹ ਲੋਕ ਖਾਣਾ ਬੜੇ ਮਜ਼ੇ ਨਾਲ ਪਸੰਦ ਕਰਦੇ ਨੇ, ਤਾਂ ਇਹਨਾਂ ਦੇ ਅੰਦਰ ਸ਼ੂਗਰ ਹੋਰ ਵੀ ਜ਼ਿਆਦਾ ਹੁੰਦੀ ਹੈ। ਅੱਧੀ ਕਟੋਰੀ ਸਵੀਟ ਕੋਰਨ ਦੇ ਵਿੱਚ 21 ਗ੍ਰਾਮ ਕਾਰਬੋਹਾਈਡਰੇਟਸ ਹੁੰਦਾ ਹੈ ਤੇ ਸਿਰਫ 2 ਗ੍ਰਾਮ ਫਾਈਬਰ ਹੁੰਦਾ ਹੈ। ਜੇਕਰ ਅਸੀਂ ਬੀਇੰਗ ਡਾਇਬਟਿਕ ਪੇਸ਼ੈਂਟ ਇਸ ਸਵੀਟ ਕੋਰਨ ਨੂੰ ਖਾਂਦੇ ਹਾਂ ਜਾਂ ਸਾਡੀ ਬਲੱਡ ਸ਼ੂਗਰ ਹੈ ਜਿਹੜੀ ਅਚਾਨਕ ਵੱਧ ਸਕਦੀ ਹੈ ਤੇ ਸਾਨੂੰ ਵੱਡਾ ਨੁਕਸਾਨ ਹੈ ਜਿਹੜਾ ਉਹ ਹੋ ਸਕਦਾ ਹੈ। ਦੋਸਤੋ, ਦੂਜੀ ਚੀਜ਼ ਹੈ ਮਟਰ। ਮਟਰ ਦੇ ਵਿੱਚ ਵੀ ਕਾਰਬੋਹਾਈਡਰੇਟਸ ਦਾ ਜਿਹੜਾ ਕੰਟੈਂਟ ਹੈ ਵੱਡੀ ਮਾਤਰਾ ਵਿੱਚ ਹੁੰਦਾ ਹੈ। ਇਹ ਵੀ ਤੁਹਾਡੀ ਬਲੱਡ ਸ਼ੂਗਰ ਨੂੰ ਬੜੀ ਤੇਜ਼ੀ ਨਾਲ ਵਧਾ ਸਕਦਾ ਹੈ। ਵੈਸੇ ਤਾਂ ਸਾਨੂੰ ਮਟਰ ਨਹੀਂ ਖਾਣੇ ਚਾਹੀਦੇ, ਪਰ ਜੇਕਰ ਖਾਣੇ ਚਾਹੀਦੇ ਨੇ ਤਾਂ ਬਹੁਤ ਹੀ ਘੱਟ ਕੁਆਂਟੀਟੀ ਦੇ ਵਿੱਚ ਖਾਣੇ ਚਾਹੀਦੇ ਨੇ। ਇਸ ਤੋਂ ਇਲਾਵਾ ਆਲੂ ਵੀ ਇੱਕ ਅਜਿਹੀ ਚੀਜ਼ ਹੈ ਜਿਸ ਨੂੰ ਡਾਇਬਟਿਕ ਪੇਸ਼ੈਂਟ ਬਹੁਤ ਹੀ ਸੋਚ ਸਮਝ ਕੇ ਖਾਵੇ, ਕਿਉਂਕਿ ਇਸ ਦੇ ਵਿੱਚ ਵੀ ਕਾਰਬੋਹਾਈਡਰੇਟਸ ਹੈ ਜਿਹੜੀ ਉਹ ਵੱਡੀ ਮਾਤਰਾ ਵਿੱਚ ਪਾਇਆ ਜਾਂਦਾ ਹੈ ਤੇ ਇਸ ਵਿੱਚ ਖਾਸ ਤੌਰ ਤੇ ਸਟਾਰਚ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਤੇ ਇਸ ਨੂੰ ਖਾਣ ਨਾਲ ਤੁਹਾਡੀ ਬਲੱਡ ਸ਼ੂਗਰ ਹੈ ਅਚਾਨਕ ਵੱਧ ਸਕਦੀ ਹੈ। ਇੱਕ ਆਲੂ ਦੇ ਅੰਦਰ 30 ਗ੍ਰਾਮ ਕਾਰਬੋਹਾਈਡਰੇਟਸ ਪਾਈ ਜਾਂਦੀ ਹੈ ਤੇ ਸਿਰਫ 4 ਗ੍ਰਾਮ ਹੀ ਫਾਈਬਰ ਪਾਇਆ ਜਾਂਦਾ ਹੈ। ਖਾਸ ਤੌਰ ਤੇ ਜੇਕਰ ਅਸੀਂ ਆਲੂ ਨੂੰ ਫਰਾਈ ਕਰ ਲਈਏ, ਫਾਰ ਐਗਜ਼ਾਮਪਲ ਜਿਵੇਂ ਕਿ ਅਸੀਂ ਫਰੈਂਚ ਫਰਾਈਜ਼ ਬਣਾ ਕੇ ਖਾਂਦੇ ਹਾਂ ਜਾਂ ਇਸ ਦੀਆਂ ਪਕੌੜੀਆਂ ਬਣਾ ਕੇ ਖਾਂਦੇ ਹਾਂ, ਤਾਂ ਇਸ ਦੇ ਢੰਗ ਨਾਲ ਬਣਾਏ ਹੋਈਆਂ ਪਕੌੜੀਆਂ ਤੇ ਫਰੈਂਚ ਫਰਾਈਜ਼ ਦੇ ਵਿੱਚ ਸਟਾਰਚ ਦੀ ਮਾਤਰਾ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ, ਜਿਹੜਾ ਕਿ ਨੁਕਸਾਨਦੇਹ ਹੋ ਸਕਦਾ ਹੈ। ਇਸ ਲਈ ਸਾਨੂੰ ਆਲੂ ਨੂੰ ਤਲੀ ਹੋਈ ਫਾਰਮ ਦੇ ਵਿੱਚ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਬੀਇੰਗ ਡਾਇਬਟਿਕ ਪੇਸ਼ੈਂਟ ਹੋਣ ਦੇ ਨਾਤੇ ਅਗਰ ਤੁਸੀਂ ਡਾਇਬਟਿਕ ਪੇਸ਼ੈਂਟ ਹੋ ਤਾਂ ਆਲੂ ਖਾਣਾ ਵੀ ਚਾਹੁੰਦੇ ਹੋ ਤਾਂ ਆਲੂ ਨੂੰ ਉਬਾਲ ਕੇ ਸਬਜ਼ੀ ਬਣਾ ਕੇ ਹੀ ਖਾਧਾ ਜਾਵੇ, ਕਿਉਂਕਿ ਆਲੂ ਨੂੰ ਉਬਾਲ ਕੇ ਖਾਣ ਨਾਲ ਇਸ ਦੇ ਵਿੱਚ ਸਟਾਰਚ ਦੀ ਜਿਹੜੀ ਮਾਤਰਾ ਹੈ ਉਹ ਘੱਟ ਜਾਂਦੀ ਹੈ ਤੇ ਇਸ ਤਰੀਕੇ ਨਾਲ ਖਾਧੇ ਹੋਏ ਆਲੂ ਤੁਹਾਡੀ ਬਲੱਡ ਸ਼ੂਗਰ ਨੂੰ ਅਚਾਨਕ ਹੈ ਜਿਹੜਾ ਉਹ ਨਹੀਂ ਵਧਾਉਂਦੇ। ਦੋਸਤੋ, ਪੰਜਵਾਂ ਨੰਬਰ ਆਉਂਦਾ ਹੈ ਵੈਜੀਟੇਬਲ ਜੂਸਿਸ ਦਾ। ਦੋਸਤੋ, ਕੁਝ ਲੋਕ ਸੋਚਦੇ ਨੇ ਕਿ ਵੈਜੀਟੇਬਲ ਜੂਸਿਸ ਪੀਣ ਦੇ ਨਾਲ ਬਲੱਡ ਸ਼ੂਗਰ ਹੈ ਜਿਹੜਾ ਉਹ ਘਟਦਾ ਹੈ ਤੇ ਫਰੂਟ ਜੂਸ ਨੇ ਜਿਹੜੇ ਪੀਣ ਦੇ ਨਾਲ ਬਲੱਡ ਸ਼ੂਗਰ ਹੈ ਜਿਹੜਾ ਉਹ ਵੱਧਦਾ ਹੈ, ਜੋ ਕਿ ਇੱਕ ਗਲਤ ਥਿੰਕਿੰਗ ਹੈ, ਕਿਉਂਕਿ ਬਹੁਤ ਸਾਰੀਆਂ ਵੈਜੀਟੇਬਲਸ ਅਜਿਹੀਆਂ ਵੀ ਨੇ ਜਿਨ੍ਹਾਂ ਦਾ ਜੂਸ ਪੀਣ ਨਾਲ ਸਾਡੀ ਬਲੱਡ ਸ਼ੂਗਰ ਹੈ ਜਿਹੜੀ ਉਹ ਵੱਧ ਸਕਦੀ ਹੈ, ਕਿਉਂਕਿ ਜਦੋਂ ਅਸੀਂ ਇਹਨਾਂ ਵੈਜੀਟੇਬਲ ਦਾ ਜੂਸ ਪੀਂਦੇ ਹਾਂ ਤਾਂ ਇਹਨਾਂ ਦਾ ਫਾਈਬਰ ਹੈ ਜਿਹੜਾ ਉਹ ਅਲੱਗ ਹੋ ਜਾਂਦਾ ਹੈ ਤੇ ਵਾਟਰ ਕੰਟੈਂਟ ਤੇ ਸ਼ੂਗਰ ਕੰਟੈਂਟ ਹੈ ਜਿਹੜਾ ਉਹ ਅਲੱਗ ਹੋ ਜਾਂਦਾ ਹੈ, ਕਿਉਂਕਿ ਤੁਹਾਨੂੰ ਇੱਕ ਕੰਸਨਟਰੇਟ ਫਾਰਮ ਦੇ ਵਿੱਚ ਮਿਲਦਾ ਹੈ। ਲੇਕਿਨ ਤੁਹਾਨੂੰ ਇਹ ਪੀਣ ਦੇ ਵਿੱਚ ਚਾਹੇ ਮਿੱਠਾ ਨਾ ਲੱਗੇ, ਪਰ ਇਹ ਬਲੱਡ ਸ਼ੂਗਰ ਨੂੰ ਇੱਕਦਮ ਵਧਾ ਦਿੰਦਾ ਹੈ। ਤੇ ਇਸ ਦੇ ਓਪੋਜ਼ਿਟ ਕੁਝ ਅਜਿਹੀਆਂ ਵੈਜੀਟੇਬਲਸ ਵੀ ਹੁੰਦੀਆਂ ਨੇ, ਜੇਕਰ ਅਸੀਂ ਇਹਨਾਂ ਦਾ ਜੂਸ ਕੱਢ ਕੇ ਪੀਂਦੇ ਹਾਂ ਤਾਂ ਇਹ ਸਾਡੇ ਬਲੱਡ ਸ਼ੂਗਰ ਨੂੰ ਘਟਾ ਦਿੰਦੇ ਨੇ। ਫਾਰ ਐਗਜ਼ਾਮਪਲ, ਕਰੇਲੇ ਦਾ ਜੂਸ, ਕਿਉਂਕਿ ਸ਼ੱਕਰਕੰਦੀ ਦਾ ਗਲਾਈਸਮਿਕ ਲੋਡ ਹੈ ਜਿਹੜਾ ਉਹ 3 ਹੁੰਦਾ ਹੈ, ਜੋ ਕਿ ਮੋਡਰੇਟ ਕੈਟਾਗਰੀ ਦੇ ਵਿੱਚ ਆਉਂਦਾ ਹੈ, ਕਿਉਂਕਿ ਹੋ ਸਕਦਾ ਹੈ ਕਿ ਸ਼ੱਕਰਕੰਦੀ ਖਾਣ ਦੇ ਨਾਲ ਤੁਹਾਡੀ ਬਲੱਡ ਸ਼ੂਗਰ ਇੱਕਦਮ ਨਾ ਵਧੇ, ਲੇਕਿਨ ਇਹ ਬਲੱਡ ਦੇ ਵਿੱਚ ਸ਼ੂਗਰ ਲੈਵਲ ਨੂੰ ਵੱਡੀ ਮਾਤਰਾ ਵਿੱਚ ਵਧਾ ਦਿੰਦੀ ਹੈ। ਦੋਸਤੋ, ਡਾਇਬਟਿਕ ਪੇਸ਼ੈਂਟ ਦੇ ਲਈ ਤਿਆਰ ਡਾਇਬਟੀਜ਼ ਨੂੰ ਦੋਸਤੋ, ਡਾਇਬਟਿਕ ਪੇਸ਼ੈਂਟ ਦੇ ਲਈ ਡਾਇਬਟੀਜ਼ ਨੂੰ ਰੋਕਣ ਦੇ ਲਈ ਦੋ ਮੈਜ਼ਰ ਹੁੰਦੇ ਨੇ। ਪਹਿਲੇ ਮੈਜ਼ਰ ਨੂੰ ਪੈਸਿਵ ਮੈਜ਼ਰ ਤੇ ਦੂਜੇ ਨੂੰ ਐਕਟਿਵ ਮੈਜ਼ਰ ਕਿਹਾ ਜਾਂਦਾ ਹੈ। ਐਕਟਿਵ ਮੈਜ਼ਰ ਉਹ ਹੁੰਦੇ ਨੇ ਜਿਸ ਦੇ ਵਿੱਚ ਬਲੱਡ ਸ਼ੂਗਰ ਨੂੰ ਰੋਕਿਆ ਜਾ ਸਕਦਾ ਹੈ ਪੈਸਿਵਲੀ। ਫਾਰ ਐਗਜ਼ਾਮਪਲ, ਜਿਹੜੀਆਂ ਸਬਜ਼ੀਆਂ ਬਾਰੇ ਮੈਂ ਅੱਜ ਤੁਹਾਨੂੰ ਦੱਸਿਆ ਹੈ ਕਿ ਬਲੱਡ ਸ਼ੂਗਰ ਨੂੰ ਵਧਾ ਦਿੰਦੀਆਂ ਨੇ, ਤਾਂ ਇਹਨਾਂ ਤੋਂ ਬਚਣਾ ਚਾਹੀਦਾ ਹੈ। ਇਹ ਇੱਕ ਪੈਸਿਵ ਮੈਜ਼ਰ ਹੈ। ਲੇਕਿਨ ਜਿਹੜੇ ਐਕਟਿਵ ਮੈਜ਼ਰ ਹੁੰਦੇ ਨੇ, ਇਹ ਡਾਇਰੈਕਟਲੀ ਸਾਡੀ ਬਲੱਡ ਸ਼ੂਗਰ ਨੂੰ ਘਟਾਉਣ ਦਾ ਕੰਮ ਕਰਦੇ ਨੇ ਪੈਸਿਵ ਤਰੀਕੇ ਦੇ ਨਾਲ। ਬੀਇੰਗ ਆ ਪੇਸ਼ੈਂਟ, ਜੇਕਰ ਅਸੀਂ ਸਹੀ ਮਾਅਨਿਆਂ ਦੇ ਵਿੱਚ ਆਪਣੀ ਬਲੱਡ ਸ਼ੂਗਰ ਨੂੰ ਘਟਾਉਣਾ ਹੈ ਤਾਂ ਇਹ ਦੋਵੇਂ ਹੀ ਤਰੀਕਿਆਂ ਨਾਲ ਅਸੀਂ ਆਪਣੀ ਸ਼ੂਗਰ ਨੂੰ ਘਟਾਉਣ ਦੇ ਵਿੱਚ ਮਦਦ ਲੈ ਸਕਦੇ ਹਾਂ। ਦੋਸਤੋ, 6ਵੇਂ ਨੰਬਰ ਤੇ ਆਉਂਦਾ ਹੈ ਗਾਜਰ ਜਾਂ ਕੈਰਟ। ਗਾਜਰ ਵੀ ਬਲੱਡ ਸ਼ੂਗਰ ਨੂੰ ਵਧਾਉਣ ਦਾ ਕੰਮ ਕਰਦੀ ਹੈ ਤੇ ਤੁਹਾਡੇ ਲਈ ਨੁਕਸਾਨਦੇਹ ਹੋ ਸਕਦੀ ਹੈ। ਵੈਸੇ ਤਾਂ ਗਾਜਰ ਵਿੱਚ ਇੰਨਾ ਸਟਾਰਚ ਨਹੀਂ ਹੁੰਦਾ, ਪਰ ਇਸ ਦੇ ਵਿੱਚ ਨੈਚੁਰਲ ਸ਼ੂਗਰ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ। ਇਸ ਲਈ ਡਾਇਬਟਿਕ ਪੇਸ਼ੈਂਟ ਨੂੰ ਗਾਜਰ ਸੋਚ ਸਮਝ ਕੇ ਹੀ ਖਾਣੀ ਚਾਹੀਦੀ ਹੈ। ਦੋਸਤੋ, ਇਹ ਸਨ 10 ਵੈਜੀਟੇਬਲਸ ਜਿਹੜੀਆਂ ਕਿ ਡਾਇਬਟਿਕ ਪੇਸ਼ੈਂਟ ਦੇ ਲਈ ਨੁਕਸਾਨਦੇਹ ਹੋ ਸਕਦੀਆਂ ਨੇ। ਇਹਨਾਂ ਸਬਜ਼ੀਆਂ ਨੂੰ ਅਸੀਂ ਆਪਣੀ ਬੈਲੈਂਸ ਡਾਈਟ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਕਰਕੇ ਬੈਲੈਂਸ ਕਰਕੇ ਹੀ ਖਾ ਸਕਦੇ ਹਾਂ। ਤਾਂ ਸਾਨੂੰ ਇਹ ਸਬਜ਼ੀਆਂ ਆਪਣਾ ਬੈਲੈਂਸ ਡਾਈਟ ਦੇ ਰੂਪ ਦੇ ਵਿੱਚ ਦੂਜੀਆਂ ਸਬਜ਼ੀਆਂ ਦੇ ਨਾਲ ਬੈਲੈਂਸ ਬਣਾ ਕੇ ਹੀ ਖਾਣੀਆਂ ਚਾਹੀਦੀਆਂ ਨੇ। ਦੂਜੀਆਂ ਚੀਜ਼ਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਕਾਰਬੋਹਾਈਡਰੇਟਸ ਹੈ ਜਿਹੜੀ ਉਹ ਬਹੁਤ ਘੱਟ ਮਾਤਰਾ ਵਿੱਚ ਹੋਵੇ, ਉਹਨਾਂ ਦੇ ਨਾਲ ਹੀ ਮਿਲਾ ਕੇ ਖਾਧੀਆਂ ਜਾਣ। ਦੋਸਤੋ, ਅਸੀਂ ਆਪਣੀ ਡਾਈਟ ਬੈਲੈਂਸ ਇਸ ਢੰਗ ਨਾਲ ਬਣਾਉਣੀ ਹੈ ਕਿ ਉਸ ਦੇ ਵਿੱਚ 10% ਸਬਜ਼ੀਆਂ ਹੋਣ ਤੇ 90% ਉਹ ਸਬਜ਼ੀਆਂ ਹੋਣ ਜਿਨ੍ਹਾਂ ਦੇ ਵਿੱਚ ਕਾਰਬੋਹਾਈਡਰੇਟਸ ਹੈ ਜਿਹੜੀ ਬਹੁਤ ਘੱਟ ਮਾਤਰਾ ਵਿੱਚ ਹੋਵੇ ਤੇ ਸ਼ੂਗਰ ਦਾ ਲੈਵਲ ਹੈ ਜਿਹੜਾ ਉਹ ਬਹੁਤ ਘੱਟ ਹੋਵੇ, ਤਾਂ ਕਿ ਖਾਣ ਸਮੇਂ ਇਹ ਸਾਨੂੰ ਨੁਕਸਾਨ ਨਾ ਕਰ ਸਕਣ। ਜੇਕਰ ਅਸੀਂ ਇਹਨਾਂ ਸਬਜ਼ੀਆਂ ਨੂੰ ਬਿਨਾਂ ਸੋਚੇ ਸਮਝੇ ਖਾ ਲੈਂਦੇ ਹਾਂ ਤਾਂ ਸਾਨੂੰ ਨੁਕਸਾਨ ਕਰ ਸਕਦੀਆਂ ਨੇ। ਡੈਫੀਨੇਟਲੀ ਤੁਹਾਡੀ ਬਲੱਡ ਸ਼ੂਗਰ ਨੂੰ ਵਧਾਉਂਦੀਆਂ ਨੇ ਤੇ ਬਹੁਤ ਹੀ ਜ਼ਿਆਦਾ ਨੁਕਸਾਨ ਕਰਦੀਆਂ ਨੇ। ਦੋਸਤੋ, ਸੱਤਵੇਂ ਨੰਬਰ ਤੇ ਨਾਂ ਆਉਂਦਾ ਹੈ ਵਾਈਟ ਰਾਈਸ ਦਾ ਜਾਂ ਚਿੱਟੇ ਚਾਵਲਾਂ ਦਾ। ਜੇ ਵਾਈਟ ਰਾਈਸ ਕੋਈ ਵੈਜੀਟੇਬਲ ਤਾਂ ਨਹੀਂ ਹੈ, ਪਰ ਵੈਜੀਟੇਰੀਅਨ ਲੋਕ ਇਸ ਨੂੰ ਖਾਣਾ ਬਹੁਤ ਪਸੰਦ ਕਰਦੇ ਨੇ, ਕਿਉਂਕਿ ਇਹ ਇੱਕ ਬਹੁਤ ਹੀ ਕਾਮਨ ਚੀਜ਼ ਹੈ ਜਿਸ ਨੂੰ ਲੋਕ ਖਾਣਾ ਪਸੰਦ ਕਰਦੇ ਨੇ। ਦੋਸਤੋ, ਇਹ ਵਾਈਟ ਚਾਵਲ ਜਿਹੜੇ ਹੁੰਦੇ ਨੇ, ਜਿਨ੍ਹਾਂ ਦਾ ਗਲਾਈਸਮਿਕ ਇੰਡੈਕਸ ਬਹੁਤ ਜ਼ਿਆਦਾ ਹੁੰਦਾ ਹੈ ਤੇ ਇਹਨਾਂ ਵਿੱਚ ਫਾਈਬਰ ਵੀ ਬਹੁਤ ਘੱਟ ਮਾਤਰਾ ਵਿੱਚ ਹੁੰਦਾ ਹੈ। ਇਸੇ ਕਰਕੇ ਅਸੀਂ ਵਾਈਟ ਰਾਈਸ ਜਦੋਂ ਖਾਂਦੇ ਹਾਂ ਤਾਂ ਸਾਡੀ ਸ਼ੂਗਰ ਹੈ ਜਿਹੜੀ ਅਚਾਨਕ ਹੀ ਸਪਾਈਕ ਕਰ ਜਾਂਦੀ ਹੈ ਤੇ ਇਹ ਡਾਇਬਟੀਜ਼ ਪੇਸ਼ੈਂਟ ਦੇ ਲਈ ਘਾਤਕ ਹੋ ਸਕਦਾ ਹੈ। ਪਰ ਜੇਕਰ ਤੁਸੀਂ ਵਾਈਟ ਚਾਵਲ ਖਾਣਾ ਹੀ ਚਾਹੁੰਦੇ ਹੋ ਤਾਂ ਇਹਨਾਂ ਨੂੰ ਬੋਇਲ ਕਰਕੇ ਤੇ ਇਸ ਦੇ ਉੱਪਰ ਵਾਲਾ ਪਾਣੀ ਆ ਉਹ ਚੰਗੀ ਤਰ੍ਹਾਂ ਨਾਲ ਛਾਣ ਕੇ ਹੀ ਖਾਵੋ। ਪਰ ਇਸ ਦੀ ਥਾਂ ਤੇ ਜੇਕਰ ਬਰਾਊਨ ਰਾਈਸ ਖਾਧੇ ਜਾਣ, ਕਿਉਂਕਿ ਬਰਾਊਨ ਰਾਈਸ ਦੇ ਵਿੱਚ ਕੰਪੈਰੀਟਿਵਲੀ ਵਾਈਟ ਚਾਵਲਾਂ ਦੇ ਨਾਲੋਂ ਸਟਾਰਚ ਹੈ ਜਿਹੜਾ ਉਹ ਬਹੁਤ ਘੱਟ ਹੁੰਦਾ ਹੈ ਤੇ ਇਸ ਦੇ ਵਿੱਚ ਕਾਰਬੋਹਾਈਡਰੇਟਸ ਦਾ ਕੰਪਲੈਕਸ ਦੇ ਰੂਪ ਦੇ ਵਿੱਚ ਹੁੰਦੇ ਨੇ, ਜੋ ਕਿ ਬਲੱਡ ਸ਼ੂਗਰ ਨੂੰ ਇੱਕਦਮ ਨਹੀਂ ਵਧਾਉਂਦੇ। ਇਸ ਤੋਂ ਵਧੀਆ ਤਾਂ ਇਹ ਹੈ ਕਿ ਤੁਸੀਂ ਚਾਵਲਾਂ ਨੂੰ ਖਾਵੋ ਹੀ ਨਾ, ਚਾਹੇ ਉਹ ਵਾਈਟ ਰਾਈਸ ਹੋਣ ਚਾਹੇ ਬਰਾਊਨ ਰਾਈਸ। ਤਾਂ ਇਹਨਾਂ ਦੀ ਥਾਂ ਤੇ ਤੁਸੀਂ ਜੇ ਖਾਣਾ ਹੈ ਤਾਂ ਕਨੋਵਾ ਖਾ ਸਕਦੇ ਹੋ, ਕਿਉਂਕਿ ਕਨੋਵਾ ਚਾਵਲਾਂ ਦਾ ਇੱਕ ਬਹੁਤ ਹੀ ਵਧੀਆ ਸਬਸਟੀਟਿਊਟ ਹੈ ਜਿਹੜਾ ਕਿ ਬਲੱਡ ਸ਼ੂਗਰ ਨੂੰ ਨਹੀਂ ਵਧਾਉਂਦਾ ਤੇ ਇਸ ਤੋਂ ਇਲਾਵਾ ਇਸ ਦੇ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਨੇ। ਤੇ 8ਵੇਂ ਨੰਬਰ ਤੇ ਆਉਂਦਾ ਹੈ ਵਾਈਟ ਬ੍ਰੈਡ। ਵਾਈਟ ਬ੍ਰੈਡ ਵੀ ਕੋਈ ਵੈਜੀਟੇਬਲ ਨਹੀਂ ਹੈ, ਪਰ ਬਹੁਤ ਸਾਰੇ ਵੈਜੀਟੇਰੀਅਨ ਇਸ ਨੂੰ ਬੜੇ ਸ਼ੌਕ ਨਾਲ ਖਾਣਾ ਪਸੰਦ ਕਰਦੇ ਨੇ ਤੇ ਇਹ ਵੀ ਡਾਇਬਟਿਕ ਪੇਸ਼ੈਂਟ ਦੇ ਲਈ ਬਹੁਤ ਹੀ ਜ਼ਿਆਦਾ ਨੁਕਸਾਨਦੇਹ ਹੋ ਸਕਦੇ ਨੇ, ਕਿਉਂਕਿ ਇਸ ਦਾ ਗਲਾਈਸਮਿਕ ਇੰਡੈਕਸ ਹੈ ਬਹੁਤ ਜ਼ਿਆਦਾ ਹੁੰਦਾ ਹੈ, ਫਾਈਬਰ ਨਾ ਦੇ ਬਰਾਬਰ ਹੁੰਦਾ ਤੇ ਇਸ ਦੇ ਵਿੱਚ ਰਿਫਾਈਨਡ ਸਟਾਰਚ ਦੀ ਕੁਆਂਟੀਟੀ ਬਹੁਤ ਜ਼ਿਆਦਾ ਹੁੰਦੀ ਹੈ। ਇਸ ਤੋਂ ਇਲਾਵਾ ਵਾਈਟ ਬ੍ਰੈਡ ਨੂੰ ਬਣਾਉਣ ਦੇ ਲਈ ਸ਼ੂਗਰ ਦਾ ਵੀ ਬਹੁਤ ਜ਼ਿਆਦਾ ਇਸਤੇਮਾਲ ਕੀਤਾ ਜਾਂਦਾ ਹੈ। ਜੇਕਰ ਵਾਈਟ ਬ੍ਰੈਡ ਦੇ ਬਾਹਰਲੇ ਰੈਪਰ ਤੇ ਪੜ੍ਹਿਆ ਜਾਵੇ ਤਾਂ ਇਸ ਦੇ ਵਿੱਚ ਟਰਾਂਸ ਫੈਟ ਨੇ ਜਿਹੜੇ ਉਹ ਬਹੁਤ ਜ਼ਿਆਦਾ ਹੁੰਦੇ ਨੇ ਤੇ ਸ਼ੂਗਰ ਦਾ ਜਿਹੜਾ ਲੈਵਲ ਹੈ ਉਹ ਵੀ ਬਹੁਤ ਜ਼ਿਆਦਾ ਹੁੰਦਾ ਹੈ। ਚਾਹੇ ਖਾਣ ਦੇ ਵਿੱਚ ਤੁਹਾਨੂੰ ਮਿੱਠੇ ਨਾ ਲੱਗਣ, ਪਰ ਇਸ ਦੇ ਵਿੱਚ ਸ਼ੂਗਰ ਦਾ ਲੈਵਲ ਬਹੁਤ ਜ਼ਿਆਦਾ ਹੁੰਦਾ ਹੈ। ਇਸੇ ਕਰਕੇ ਸ਼ੂਗਰ ਦੇ ਮਰੀਜ਼ਾਂ ਦੇ ਲਈ ਬਹੁਤ ਹੀ ਜ਼ਿਆਦਾ ਨੁਕਸਾਨਦੇਹ ਹੋ ਸਕਦੀ ਹੈ। 8ਵੇਂ ਨੰਬਰ ਤੇ ਆਉਂਦਾ ਹੈ ਚੁਕੰਦਰ ਤੇ ਸੀਤਾਫਲ। ਦੋਸਤੋ, ਚੁਕੰਦਰ ਤੇ ਸੀਤਾਫਲ ਦੇ ਵਿੱਚ ਸ਼ੂਗਰ ਕੰਟੈਂਟ ਹੈ ਜਿਹੜਾ ਉਹ ਬਹੁਤ ਜ਼ਿਆਦਾ ਹੁੰਦਾ ਹੈ ਤੇ ਇਸ ਦੇ ਨਾਲ ਕਾਰਬੋਹਾਈਡਰੇਟਸ ਨੇ ਜਿਹੜੇ ਉਹ ਬਹੁਤ ਜ਼ਿਆਦਾ ਹੁੰਦੇ ਨੇ। ਇਸੇ ਕਰਕੇ ਬਲੱਡ ਸ਼ੂਗਰ ਨੂੰ ਵਧਾ ਸਕਦੇ ਨੇ। ਜੇਕਰ ਤੁਸੀਂ ਇਹਨਾਂ ਦੋਵੇਂ ਚੀਜ਼ਾਂ ਨੂੰ ਬਿਨਾਂ ਕਿਸੇ ਸਾਵਧਾਨੀ ਤੋਂ ਖਾ ਲੈਂਦੇ ਹੋ ਜਾਂ ਇਸ ਦੀ ਸਬਜ਼ੀ ਬਣਾ ਕੇ ਖਾਂਦੇ ਹੋ ਜਾਂ ਚੁਕੰਦਰ ਦਾ ਜੂਸ ਕੱਢ ਕੇ ਪੀ ਲੈਂਦੇ ਹੋ, ਤਾਂ ਤੁਹਾਡੇ ਲਈ ਬਹੁਤ ਹੀ ਨੁਕਸਾਨਦੇਹ ਹੋ ਸਕਦਾ ਹੈ। ਤਾਂ ਤੁਸੀਂ ਇਹਨਾਂ ਦੋਵਾਂ ਚੀਜ਼ਾਂ ਤੋਂ ਬਚਣਾ ਹੈ। ਚੁਕੰਦਰ ਤੇ ਸੀਤਾਫਲ ਦਾ ਇਸਤੇਮਾਲ ਹੈ ਜਿਹੜਾ ਉਹ ਬਿਲਕੁਲ ਵੀ ਨਹੀਂ ਕਰਨਾ। ਦੋਸਤੋ, ਜੇਕਰ ਤੁਸੀਂ ਅੱਜ ਦੀ ਇਸ ਵੀਡੀਓ ਤੋਂ ਕੁਝ ਨਵਾਂ ਸਿੱਖਿਆ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਲੋਕਾਂ ਨੂੰ ਵੀ ਫਾਇਦਾ ਪਹੁੰਚ ਸਕੇ।